ਨਮਸਕਾਰ ਦੋਸਤੋ, ਕੁਝ ਕਵੀਆਂ ਨੂੰ ਡਾਕੂ ਅਗਵਾ ਕਰ ਲੈਂਦੇ ਆ। ਜਦੋਂ ਉਹਨਾਂ ਨੂੰ ਅਗਵਾ ਕਰਦੇ ਆ ਤਾਂ ਉਹ ਕਹਿੰਦੇ ਵੀ ਸਾਡੇ ਕੋਲੇ ਕੋਈ ਪੈਸਾ ਹੈ ਨਹੀਂ ਜਿਹੜਾ ਤੁਹਾਨੂੰ ਅਸੀਂ ਦੇ ਦਈਏ, ਇਸ ਕਰਕੇ ਸਾਨੂੰ ਛੱਡ ਦਿਓ, ਅਸੀਂ ਤਾਂ ਵੈਸੇ ਗਰੀਬ ਬੰਦੇ ਆ, ਉਹਦਾ ਟਾਈਮ ਪਾਸ ਕਰਦੇ ਆ। ਤਾਂ ਉਹ ਡਾਕੂ ਕਹਿੰਦੇ ਕਹਿੰਦੇ ਤੁਸੀਂ ਐਂ ਕਰੋ, ਸਾਨੂੰ ਵਧੀਆ ਵਧੀਆ ਕਵਿਤਾਵਾਂ ਸੁਣਾ ਕੇ ਸਾਨੂੰ ਖੁਸ਼ ਕਰ ਦਿਓ। ਤਾਂ ਸਾਰੇ ਕਵੀ ਜਿਹੜੇ ਵਧੀਆ ਵਧੀਆ ਕਵਿਤਾਵਾਂ ਸੁਣਾਉਂਦੇ ਆ ਤੇ ਡਾਕੂ ਨੂੰ ਖੁਸ਼ ਕਰ ਦਿੰਦੇ ਆ, ਤੇ ਡਾਕੂਆਂ ਦਾ ਸਰਦਾਰ ਉਹਨਾਂ ਨੂੰ ਇਨਾਮ ਵਜੋਂ ਪੈਸਾ, ਹੀਰੇ ਜਵਾਹਰਾਤ ਦੇ ਦਿੰਦਾ ਹੈ। ਤੇ ਉਹ ਖੁਸ਼ੀ-ਖੁਸ਼ੀ ਘਰ ਨੂੰ ਜਾ ਰਹੇ ਹੁੰਦੇ ਆ ਤੇ ਰਸਤੇ 'ਚ ਉਹੀ ਡਾਕੂ ਆਉਂਦੇ ਆ, ਉਹਨਾਂ ਨੂੰ ਲੁੱਟ ਲੈਂਦੇ ਆ। ਉਹ ਕਹਿੰਦੇ ਤੁਸੀਂ ਸਾਨੂੰ ਆਹ ਇਨਾਮ ਦਿੱਤਾ ਸੀ ਤੇ ਸਾਨੂੰ ਹੁਣ ਤੁਸੀਂ ਲੁੱਟ ਰਹੇ ਆ। ਉਹ ਕਹਿੰਦੇ ਤੁਸੀਂ ਸਾਨੂੰ ਕਵਿਤਾਵਾਂ ਸੁਣਾ ਕੇ ਖੁਸ਼ ਕੀਤਾ ਤੇ ਜਿਹੜਾ ਇਨਾਮ ਦੇਣਾ ਸਾਡਾ ਫਰਜ਼ ਸੀ, ਪਰ ਲੁੱਟਣਾ ਸਾਡਾ ਪੇਸ਼ਾ ਹੈ, ਇਸ ਕਰਕੇ ਤੁਹਾਨੂੰ ਅਸੀਂ ਲੁੱਟ ਰਹੇ ਹਾਂ। ਤਾਂ ਦੋਸਤੋ, ਉਹੀ ਹਾਲ ਅੱਜ ਕੱਲ੍ਹ ਦੀਆਂ ਸਰਕਾਰਾਂ ਦਾ ਹੈ, ਅੱਜ ਕੱਲ੍ਹ ਦੀਆਂ ਪਾਰ ਹਰ ਪਾਰਟੀਆਂ ਦਾ ਹੈ। ਵੋਟਾਂ ਤੋਂ ਪਹਿਲਾਂ ਆਪਾਂ ਨੂੰ ਬੜੇ ਵਧੀਆ ਵਧੀਆ ਲੁਭਾਵਣੇ ਵਾਅਦੇ ਕਰਦੀਆਂ, ਠੀਕ ਹੈ, ਅਸੀਂ ਤੁਹਾਨੂੰ ਬਿਜਲੀ ਮੁਫਤ ਕਰ ਦਿਆਂਗੇ, ਸਿਲੰਡਰ ਮੁਫਤ ਕਰ ਦਿਆਂਗੇ, ਅਸੀਂ ਬੁਢਾਪਾ ਪੈਨਸ਼ਨ ਦੇ ਦਿਆਂਗੇ। ਪਰ ਵੋਟਾਂ ਤੋਂ ਬਾਅਦ ਉਹ ਜਿੱਤ ਵੀ ਜਾਂਦੇ ਹੈ। ਜਿੱਤਣ ਤੋਂ ਬਾਅਦ ਜਿਹੜੇ ਘੋਸ਼ਣਾ ਪੱਤਰ ਜਾਰੀ ਕਰਦੇ ਹੈ, ਠੀਕ ਹੈ, ਉਹਨਾਂ ਦੇ ਵਿੱਚੋਂ ਕੋਈ ਵੀ ਸਕੀਮ ਹੈ ਜਿਹੜੀ ਲਾਗੂ ਨਹੀਂ ਹੁੰਦੀ। ਉਹ ਜਿਹੜੀ ਘੋਸ਼ਣਾ ਪੱਤਰ ਹੈ ਇੱਕ ਲਿਫਾਫੇ 'ਚ ਬੰਦ ਹੋ ਕੇ ਰਹਿ ਜਾਂਦੇ ਹੈ। Thank you ਦੋਸਤੋ, ਤੁਹਾਨੂੰ ਇਹ ਜਿਹੜੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।